ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਦਸੇ ਪਾਤਸ਼ਾਹੀਆਂ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਮਾਤਾ ਸਾਹਿਬ ਦੇਵਾਂ ਜੀ, ਸਿੰਘੋ ਸ਼ਹੀਦੋ। ਸੋ ਗੁਰੂ ਕੇ ਪਿਆਰਿਓ, ਪਰਮੇਸ਼ਰ ਦੇ ਨਾਮ ਨੂੰ ਯਾਦ ਨੂੰ ਹਮੇਸ਼ਾ ਹੀ ਆਪਣੇ ਜ਼ਿੰਦਗੀ ਦੀ ਸਭ ਤੋਂ ਅਹਿਮ ਚੀਜ਼ ਸਮਝ ਕੇ ਗੁਰੂ ਦੀ ਗੱਲ ਸੁਣਨੀ, ਗੁਰੂ ਦੀ ਗੱਲ ਵਾਚਣੀ, ਗੁਰੂ ਦੀ ਗੱਲ ਪੜ੍ਹਨੀ, ਗੁਰੂ ਦੀ ਗੱਲ ਦੇਖਣੀ, ਦਰਸ਼ਨ ਦੀਦਾਰੇ, ਇਹ ਸਾਰੇ ਭਗਤੀ ਦੇ ਅੰਗ ਨੇ। ਜਿਨ੍ਹਾਂ ਨੂੰ ਵਾਹਿਗੁਰੂ ਦੀ ਭਗਤੀ ਕਰਨ ਦਾ, ਪਾਠ ਨਾਮ ਸਿਮਰਨ ਬੰਦਗੀ ਕਰਨ ਦਾ ਚਾਅ ਹੈ, ਉਹ ਪਲ ਪਲ ਇਹ ਭਾਲਦੇ ਨੇ ਸਾਨੂੰ ਕੋਈ ਵਾਹਿਗੁਰੂ ਦੇ ਨਾਮ ਦੀ ਗੱਲ ਦੱਸੇ। ਪਰਮਾਤਮਾ ਦੇ ਨਾਮ ਦੀ ਉਹਨਾਂ ਨੂੰ ਗੱਲ ਇੰਨੀ ਚੰਗੀ ਲੱਗਦੀ ਹੈ ਨਾ, ਇਹ ਗੱਲ ਤਾਂ ਮਹਾਰਾਜ ਸੱਚੇ ਪਾਤਸ਼ਾਹ ਗੁਰੂਆਂ ਸਾਹਿਬਾਨਾਂ ਨੂੰ ਵੀ ਲੱਗਦੀ ਰਹੀ ਹੈ ਕਿ ਜਿਹੜਾ ਮੈਨੂੰ ਵਾਹਿਗੁਰੂ ਦੀ ਗੱਲ ਸੁਣਾਵੇ ਸੋ ਭਾਈ ਸੋ ਮੇਰਾ ਵੀਰ। ਮਹਾਰਾਜ ਉਹਨੂੰ ਵੀਰ ਕਿਹਾ, ਭਾਈ ਕਿਹਾ। ਮੇਰੇ ਹਰ ਪ੍ਰਭ ਕੀ ਜੋ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ। ਉਹ ਸਾਡਾ ਭਾਈ ਹੈ, ਸਾਡਾ ਵੀਰ ਹੈ। ਸੋ ਜਿਹੜੇ ਬੰਦੇ ਬੰਦਗੀ ਕਰਦੇ ਨੇ, ਕੋਈ ਕਿਸੇ ਸ਼ਬਦ ਦੀ ਆਰਾਧਨਾ ਕਰਦਾ ਹੈ, ਕੋਈ ਕਿਸੇ ਸ਼ਬਦ ਦੀ ਆਰਾਧਨਾ ਕਰਦਾ ਹੈ, ਇਸ ਤਰ੍ਹਾਂ ਕਰਕੇ ਕੋਈ ਮੂਲ ਮੰਤਰ ਕਰਦਾ, ਕੋਈ ਜਪਜੀ ਸਾਹਿਬ, ਕੋਈ ਚੌਪਈ ਸਾਹਿਬ। ਜਿਵੇਂ ਹਰ ਇੱਕ ਬੰਦੇ ਦੇ ਅਲੱਗ-ਅਲੱਗ ਸੁਭਾਅ ਹੁੰਦੇ ਨੇ, ਇਸ ਤਰ੍ਹਾਂ ਚੁਆਇਸ, ਇੱਛਾ ਵੀ ਹਰ ਇੱਕ ਦੀ ਅਲੱਗ-ਅਲੱਗ ਹੁੰਦੀ ਹੈ। ਕੋਈ ਚਾਚਰੀ ਛੰਦ ਪੜ੍ਹਦਾ, ਗੋਬਿੰਦੇ ਮੁਕੰਦੇ। ਗੋਬਿੰਦੇ ਮੁਕੰਦੇ ਦਾ ਜਿਹੜਾ ਸ਼ਬਦ ਹੈ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ, ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ। ਪਰ ਆਪਾਂ ਨੂੰ ਬਾਣੀ ਪੜ੍ਹਦਿਆਂ ਪੜ੍ਹਦਿਆਂ ਨੂੰ ਇਸ ਤਰ੍ਹਾਂ ਹੋ ਜਾਂਦਾ ਮੈਂ ਇਹ ਵੀ ਇਹ ਸ਼ਬਦ ਪਤਾ ਨਹੀਂ ਕਿਵੇਂ ਜੇ ਹੈ, ਇਹ ਮੇਰਾ ਕੰਮ ਕਰੂਗਾ ਜਾਂ ਨਾ ਕਰੂਗਾ। ਫਿਰ ਤਾਂ ਕਬੀਰ ਸਾਹਿਬ ਪਤਾ ਕੀ ਕਹਿੰਦੇ ਨੇ, ਕਾਚੀ ਸਰਸੋਂ ਪੇਲ ਕੈ ਨਾ ਖਲ ਭਾਈ ਨਾ ਤੇਲ। ਜਿਵੇਂ ਕੋਈ ਕਹਿੰਦੇ ਹਰੀ ਹਰੀ ਸਰੋਂ ਵੱਢ ਕੇ ਕੋਹਲੂ ਤੇ ਲੈ ਜੇ, ਉਹਨੂੰ ਕਹੇ ਪੀੜ ਦੇ ਭਾਈ ਕੋਹਲੂ ਦੇ ਵਿੱਚ, ਨਾ ਤਾਂ ਉਹ ਕੱਚੀ ਸਰੋਂ ਦੀ ਨਾ ਤਾਂ ਖਲ ਬਣਦੀ ਹੈ, ਨਾ ਉਹਦਾ ਫਿਰ ਤੇਲ ਨਿਕਲਦਾ। ਇਸ ਤਰ੍ਹਾਂ ਕਰਕੇ ਕੱਚੇ ਇਰਾਦਿਆਂ ਵਾਲੇ ਬੰਦੇ ਕਦੇ ਕਾਮਯਾਬ ਨਹੀਂ ਹੁੰਦੇ।
ਕਾਚੀ ਸਰਸੋਂ ਪੇਲ ਕੈ ਨਾ ਖਲ ਭਈ ਨਾ ਤੇਲ। ਸੋ ਆਪਾਂ ਵਿਚਾਰ ਕਰਦੇ ਹਾਂ, ਜਿਹੜਾ ਸ਼ਬਦ ਪੜ੍ਹਦੇ ਹਾਂ ਉਹ ਤੇ ਦ੍ਰਿੜਤਾ ਹੋਵੇ। ਇਹ ਤਾਂ ਹੋ ਜਾਂਦਾ ਵੀ ਇੱਕ ਨੂੰ ਆਪਾਂ ਪੂਰਾ ਲੱਗੇ ਰਹੀਏ, ਉਸ ਤੋਂ ਬਾਅਦ ਸੰਪੂਰਨ ਕਰਕੇ ਫਿਰ ਹੋਰ ਸ਼ਬਦ ਕਰ ਲਈਏ, ਇਸ ਤਰ੍ਹਾਂ ਤਾਂ ਬਣਿਆ ਆਇਆ ਹੈ। ਪਰ ਇਹ ਨਹੀਂ ਵੀ ਦੋ ਕੁ ਦਿਨ ਉਹ ਕਰ ਲਿਆ, ਦੋ ਕੁ ਦਿਨ ਉਹ ਕਰ ਲਿਆ, ਦੋ ਕੁ ਦਿਨ ਉਹ ਕਰ ਲਿਆ, ਉਹ ਫਿਰ ਸ਼ਬਦ ਦੀ ਬੇਅਦਬੀ ਹੋ ਜਾਂਦੀ ਹੈ ਵੀ ਉਹ ਤੇ ਯਕੀਨ ਨਹੀਂ ਹੈਗਾ। ਇੱਕ ਹੁੰਦਾ ਵੀ ਸੰਪੂਰਨ ਕਰਕੇ ਮਹੀਨਾ 2 ਮਹੀਨਾ ਕਰਕੇ ਫਿਰ ਅਗਲਾ, ਇਹ ਤਾਂ ਹੋ ਸਕਦਾ, ਇਹਦੇ ਵਿੱਚ ਕੋਈ ਬੇਅਦਬੀ ਵਾਲੀ ਗੱਲ ਨਹੀਂ। ਉਹ ਇੱਕ ਚਾਅ ਹੁੰਦਾ ਵੀ ਇਹ ਕਰਨਾ ਪੂਰਾ, ਇਹ ਪੂਰਾ ਕਰਕੇ ਫਿਰ ਅਗਲਾ ਕਰਾਂ, ਇਹ ਖਜ਼ਾਨਾ ਇਕੱਠਾ ਹੋ ਜਾਂਦਾ ਫਿਰ ਇਸ ਤਰ੍ਹਾਂ ਬੰਦੇ ਦਾ। ਸੋ ਜਿਹੜੇ ਗੋਬਿੰਦੇ ਮੁਕੰਦੇ ਦਾ ਜਾਪ ਕਰਦੇ ਨੇ ਉਹ ਲੋਕ, ਉਹ ਸੰਗਤ, ਉਹ ਪਿਆਰੇ ਧੰਨ ਨੇ, ਮੇਰੀ ਨਮਸਕਾਰ ਹੈ ਉਹਨਾਂ ਨੂੰ। ਸੋ ਜੇ ਗੋਬਿੰਦੇ ਮੁਕੰਦੇ ਦੇ ਨਾਲ ਕੋਈ 10 ਮਾਲਾ ਕਰ ਲਓ, ਕੋਈ 20 ਕਰ ਲਓ, ਵੈਸੇ ਤਾਂ 30 35 ਮਾਲਾ ਕਰਨੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਪਰ ਤੁਸੀਂ ਜੋ 5-4 ਤੋਂ ਵੀ ਸਟਾਰਟਿੰਗ ਕਰ ਸਕਦੇ ਹੋ। ਤੇ ਜਦੋਂ ਤੱਕ ਆਪਦੇ ਆਸਣ ਤੇ ਕੋਈ ਜਿੱਥੇ ਤੁਸੀਂ ਜਗ੍ਹਾ ਬਣਾਈ ਹੈ ਉੱਥੇ ਕਰਦੇ ਰਹੋ, ਕੋਲੇ ਜਲ ਰੱਖ ਲਓ। ਦੇਖ ਲਓ ਤੁਸੀਂ ਜਿੱਥੇ ਵੀ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜਲ ਦੇ ਕਿਨਾਰੇ ਬੈਠੇ, ਜਿੱਥੇ ਜਲ ਦੀ ਸਹੂਲਤ ਹੋਵੇ, ਇੱਕ ਤਾਂ ਪੀਣ ਨੂੰ, ਇੱਕ ਇਸ਼ਨਾਨ ਨੂੰ, ਇੱਕ ਜਲ ਹੈ ਜਿਹੜਾ ਜਲ ਇਹ ਗੁਰੂ ਸਾਹਿਬ ਨੇ ਕਹਿੰਦੇ ਪਵਨ ਗੁਰੂ ਪਾਣੀ ਪਿਤਾ, ਪਿਤਾ ਵਾਂਗੂ ਮੰਨੇ। ਇਹ 'ਚ ਸੁਣਨ ਦੀ ਸ਼ਕਤੀ ਬੰਦੇ ਦੀ ਤਰ੍ਹਾਂ ਸ਼ਕਤੀ ਹੈ ਜੀ ਸੁਣਨ ਦੀ। ਪਾਣੀ 'ਚ, ਪਾਣੀ ਸਾਰਿਆਂ ਦੇ ਸਾਥੀ ਰਹੇ, ਫਿਰ ਪਾਣੀ ਸਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਹੈ, ਬਾਹਰੀ ਤੌਰ ਤੇ ਵੀ ਅੰਦਰਲੇ ਤੌਰ ਤੇ ਵੀ ਪਾਣੀ ਦੇ ਨਾਲ ਜੁੜੇ ਰਹੋ, ਨਾਲੇ ਬਾਣੀ ਦੇ ਨਾਲ। ਸੋ ਗੋਬਿੰਦੇ ਮੁਕੰਦੇ ਚਾਚਰੀ ਛੰਤ ਪ੍ਰਸਾਦ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਆਂ ਕਰਨ ਨਾਮੇ ਕਾਮੇ, ਇਹ ਸ਼ਬਦ ਹੈ। ਜੇ ਪੂਰਾ ਸ਼ਬਦ ਪੜ੍ਹ ਕੇ ਜਿੰਨਾ ਤੁਸੀਂ ਮਾਲਾ ਕਰਨੀਆਂ ਨੇ, ਜੇ ਮਾਲਾ ਨਹੀਂ ਕਰਨੀਆਂ ਉੱਦਾਂ ਹੀ ਬੈਠ ਕੇ ਇਸ ਤਰ੍ਹਾਂ ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਫਿਰ ਸੁਰਤੀ ਨਾਲ ਕਰਨ ਲੱਗ ਜਾਓ। ਕਰਦਿਆਂ ਕਰਦਿਆਂ ਘੰਟਾ ਕਰ ਲਓ, 1.5 ਘੰਟਾ ਕਰ ਲਓ, ਰੋਜ਼ 2 ਘੰਟੇ 3 ਘੰਟੇ, ਤੇ ਥੋੜ੍ਹਾ ਜਿਹਾ ਅਭਿਆਸ ਜੇ ਇਹਦੇ ਨਾਲ ਇਹ ਕਰਿਆ ਜਾਵੇ ਨਾ, ਨੌ ਮੰਤਰ ਮੰਤਰਾਂ ਨੂੰ ਜੰਤਰ ਜੰਤਰ ਨੂੰ ਇਸ਼ਟ ਇਸ਼ਟ ਨੂੰ ਤੰਤਰ ਤੰਤਰ ਜਾਪ ਸਾਹਿਬ ਦੇ ਵਿੱਚੋਂ, ਇਹ ਫਿਰ ਹੋਰ ਵੀ ਜ਼ਿਆਦਾ ਕੰਮ ਕਰਨ ਲੱਗ ਜਾਂਦਾ ਹੈ। ਅਧੂਰਾ ਤਾਂ ਇਹ ਕੰਮ ਛੱਡਦਾ ਨਹੀਂ, ਪਰ ਉਹ ਜਿਹੜਾ ਉਹ ਨਾਲ ਸ਼ਬਦ ਲਾਇਆ ਉਹ ਵੀ ਉਹਦਾ ਰੰਗ ਦਿਖਾਏਗਾ। ਜਿਵੇਂ ਡਾਕਟਰ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਭਾਈ ਆਹ ਦਵਾਈ ਖਾਧੀ ਆ, ਹਾਂ ਜੀ, ਕਹਿੰਦੇ ਥੋੜ੍ਹਾ ਜਿਹਾ ਗੱਲ ਬਣੀ ਨਹੀਂ, ਫਿਰ ਉਹ ਉਸੇ ਦਵਾਈ ਦੇ ਨਾਲ ਕੋਈ ਹੋਰ ਦਵਾਈ ਲਾ ਦਿੰਦਾ ਹੈ।
ਸੋ ਜੇ 20 ਵਾਰੀ, 25 ਵਾਰੀ ਜਾਂ ਇੱਕ ਮਾਲਾ ਨਮੋ ਮੰਤਰ ਮੰਤਰੰ ਨਮੋ ਨਮੋ ਮੰਤਰ ਮੰਤਰੰ ਜੰਤਰ ਜੰਤਰੰ ਇਸ਼ਟੇ ਇਸ਼ਟੇ ਤੰਤਰ ਤੰਤਰੰ, ਇਹ ਨਾਲ ਪੜ੍ਹ ਲਿਆ ਕਰੋ। ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਨਮੋ ਇਸ਼ਟੇ ਇਸ਼ਟੇ ਨੂੰ ਤੰਤਰ ਤੰਤਰੰ। ਇਹ ਫਿਰ ਮੰਤਰ ਤੰਤਰ ਜੰਤਰ ਸਾਰਾ ਇਹਦੇ ਵਿੱਚ, ਜੇ ਆਪਾਂ ਕਹਿ ਦੇਣਾ ਕਰਿਆ ਕਰਾਇਆ ਫਲਾਣਾ ਧਮਕਾ, ਉਹ ਵਿੱਚ ਹੀ ਉਧਰ ਨੂੰ ਕੰਮ ਕਰਨ ਲੱਗ ਜਾਂਦੇ ਫਿਰ ਇਹ। ਇਸ ਤਰ੍ਹਾਂ ਕਰਕੇ ਗੁਰੂ ਘਰ ਵਿੱਚ ਵਿਧੀਆਂ ਯੁਕਤੀਆਂ ਬਥੇਰੀਆਂ ਨੇ, ਜੇ ਬੰਦਾ ਭਾਉ ਭਾਵਨਾ ਵਾਲਾ ਹੋਵੇ ਤਾਂ ਚੜ੍ਹਦੀ ਕਲਾ ਹੀ ਹੋ ਜਾਂਦੀ ਹੈ। ਇਹ ਤੁਸੀਂ ਪਹਿਲੀ ਵਾਰੀ 11 ਵਾਰੀ, 21 ਵਾਰੀ ਜਾਂ 108 ਵਾਰੀ ਸ਼ੁਰੂ ਕਰ ਲਓ, ਫਿਰ ਇਹਦੇ ਨਾਲ ਹੀ ਜੁੜ ਜਾਏਗਾ ਇਹ। ਇਹ ਫਿਰ ਨਾ ਆਪਣਾ ਚਲੰਤ ਹੋ ਜਾਂਦਾ ਹੈ। ਜਿਉਂ-ਜਿਉਂ ਕਰੀ ਜਾਊਗਾ, ਜਿਉਂ-ਜਿਉਂ ਮਠਿਆਸ ਬਣੇਗਾ। ਇਸ ਤਰ੍ਹਾਂ ਕਰਕੇ ਇਹਦੀ ਤਾਕਤ ਹੋਰ ਵੀ ਵੱਧ ਜਾਂਦੀ ਹੈ। ਫਿਰ ਭਾਵੇਂ ਥੋੜ੍ਹੀ ਵਾਰੀ ਕਰ ਲਿਆ ਕਰੋ, ਇਹ ਕਰੋ ਕਿਰਪਾ ਤੁਸੀਂ ਤੇ ਐਨ ਪੂਰਾ ਜੋਸ਼ ਦੇ ਨਾਲ, ਪੂਰੇ ਹਿੰਮਤ ਦੇ ਨਾਲ, ਪੂਰੇ ਚਾਅ ਸ਼ਾਹ ਦੇ ਨਾਲ, ਚਾਅ ਸ਼ਾਹ ਦੇ ਨਾਲ ਪ੍ਰਭ ਮਿਲਣੇ ਦਾ ਚਾਅ, ਅੰਦਰ ਖੇੜਾ ਚਾਅ ਦੇ ਨਾਲ ਹੋਣਾ, ਜਿਵੇਂ ਮੇਰੇ ਗੁਰੂ ਦੀ ਗੱਲ ਕਰਨ ਲੱਗਿਆ, ਮੇਰੇ ਗੁਰੂ ਦਾ ਮੈਂ ਜਾਪ ਕਰਨ ਲੱਗਿਆ, ਮੇਰਾ ਇਹ ਸ਼ਬਦ ਹੈ, ਇਹੀ ਮੇਰਾ ਗੁਰੂ ਹੈ, ਇਹ ਗੁਰੂ ਹੀ ਹੈ, ਇਹਦਾ ਫਰਕ ਨਹੀਂ ਸਮਝਣਾ, ਬਾਣੀ ਗੁਰੂ, ਗੁਰੂ ਹੈ ਬਾਣੀ। ਇਸ ਤਰ੍ਹਾਂ ਕਰਕੇ ਜਿਹੜੇ ਗੋਬਿੰਦ ਮੁਕੰਦ ਦੇ ਨਾਲ ਪਾਠ ਕਰਦੇ ਨੇ, ਉਹਦੇ ਨਾਲ ਇਹ ਪੰਜ ਚਾਰ ਵਾਰੀ ਇਹ ਜਾਪ ਕਰ ਲਿਆ ਕਰੋ, ਹੋਰ ਵੀ ਜ਼ਿਆਦਾ ਤਰੱਕੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ।